ਗੱਡੀ ਵਾਲਿਆਂ ਨੇ ਦਿੱਤੀ ਬਾਈ।
ਮਨੋਜ ਸ਼ਰਮਾ, ਈਓ ਇੰਪਰੂਵਮੈਂਟ ਟਰਸਟ ਹੁਸ਼ਿਆਰਪੁਰ। ਅੱਜ ਅਸੀਂ ਸਾਡੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ, ਜਿਹੜੀ ਮਾਲਕੀ ਵਾਲੀ ਜਗ੍ਹਾ ਵਾ, ਅਸੀਂ ਐਕਵਾਇਰ ਕੀਤੀ ਹੈ। ਕੁਛ ਨਜਾਇਜ਼ ਕਬਜ਼ਦਾਰੀ ਨਜਾਇਜ਼ ਤੌਰ ਦੇ ਉੱਤੇ ਉੱਤੇ ਕਬਜ਼ਾ ਕਰਕੇ ਬੈਠੇ ਆ। ਕਰੋੜਾਂ ਦੀ ਸਾਡੀ ਥਾਂ ਵਾ। ਹਾਈ ਕੋਰਟ ਦੇ ਆਰਡਰਾਂ ਅਨੁਸਾਰ ਜੋ ਦਫ਼ਤਰੀ ਕਾਰਵਾਈ ਬਣਦੀ ਆ, ਮਾਨਯੋਗ ਚੇਅਰਮੈਨ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਆਏ ਸੀ ਇੱਥੇ। ਸਾਨੂੰ ਹੁਣ ਤੱਕ ਪੁਲਿਸ ਹੈਲਪ ਨਹੀਂ ਮਿਲੀ। ਬਾਰ-ਬਾਰ ਸਿਟੀ SHO ਨੂੰ ਅਸੀਂ ਫੋਨ ਕੀਤਾ, 11:51 ਮਿੰਟ ਹੋ ਗਏ, ਹੁਣ ਨਹੀਂ ਮਿਲੀ, ਕਿਉਂਕਿ ਇੱਥੇ ਕੁਝ ਨਜਾਇਜ਼ ਲੋਕਾਂ ਦਾ ਇਕੱਠ ਇਕੱਠਾ ਹੋ ਗਿਆ, ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਭਾਸ਼ਾ ਯੂਜ਼ ਕਰਕੇ ਸਾਡੇ ਮੁਲਾਜ਼ਮਾਂ ਤੇ ਸਿਆਸੀ ਨਜਾਇਜ਼ ਤੌਰ ਦੇ ਉੱਤੇ ਜਾਂ ਕਿਸੇ ਪ੍ਰਕਾਰ ਦਾ ਦਬਾਅ ਪਾ ਕੇ ਕਬਜ਼ਾ ਨਹੀਂ ਹੋਣ ਦੇ ਰਹੇ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਅਸੀਂ ਆਪਣੀ ਪੂਰੀ ਤਿਆਰੀ ਨਾਲ ਆਏ ਸੀ। ਸਾਡੀ ਟੀਮ, ਸਾਡਾ ਇੰਜੀਨੀਅਰ, ਅਕਾਊਂਟੈਂਟ, ਸੁਪਰਡੈਂਟ, ਸਾਡੇ HDM plus ਸਾਰਾ ਫੀਲਡ ਸਟਾਫ ਇੱਥੇ ਆਇਆ ਸੀ। ਜਦੋਂ ਅਸੀਂ ਇਹ ਦੇਖਿਆ ਵੀ ਸਾਨੂੰ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ, ਉਹਦੇ ਕਰਕੇ ਫਿਰ ਫੈਸਲਾ ਲਿਆ, ਚੇਅਰਮੈਨ ਸਾਹਿਬ ਜੀ ਦੇ ਪਾਸੋਂ ਹੁਕਮ ਪ੍ਰਾਪਤ ਕੀਤੇ ਗਏ ਉਹਨਾਂ ਦੇ, ਫਿਰ ਅਸੀਂ ਵਾਪਸ ਜਾ ਰਹੇ ਹਾਂ। ਲੇਕਿਨ ਇਹ ਕਾਰਵਾਈ ਦੁਬਾਰਾ ਹੋਊਗੀ। ਜਿਹੜੇ ਨਜਾਇਜ਼ ਬੰਦਿਆਂ ਨੇ ਅੱਜ ਸਾਨੂੰ ਰੋਕਿਆ, ਅਸੀਂ ਉਹਨਾਂ ਵਿਰੁੱਧ ਵੀ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਸਰਕਾਰੀ ਕੰਮ 'ਚ ਦਖਲ ਕੀਤਾ ਉਹਨਾਂ ਨੇ। ਇਹ ਬਹੁਤ ਗਲਤ ਹੋਇਆ, ਜਿਹਦੇ ਕਰਕੇ ਸਰਕਾਰ ਦਾ ਲੱਖਾਂ ਰੁਪਏ ਦਾ ਪਹਿਲਾਂ ਵੀ ਨੁਕਸਾਨ ਹੋਇਆ ਸੀ ਤੇ ਹੁਣ ਵੀ ਹੋ ਰਿਹਾ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਪਹਿਲਾਂ ਇਸ ਕੇਸ ਬਾਰੇ ਕੋਈ ਜਾਣਕਾਰੀ
ਇਹ ਝੂਠ ਬੋਲਦੇ ਆ। ਬਕਾਇਦਾ ਸਭ ਕੁਝ ਜਾਣਕਾਰੀ, ਨੋਟਿਸ ਜਾਰੀ ਕੀਤੇ ਗਏ ਨੇ। ਬਾਕੀ ਜੇ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਆ ਜਾਂ ਉਹਨਾਂ ਕੋਲ ਕੋਈ ਕਾਗਜ਼ ਆ, ਉਹ ਦਫ਼ਤਰ ਆ ਕੇ ਸਾਡੇ ਚੇਅਰਮੈਨ ਸਾਹਿਬ ਨੂੰ ਦਿਖਾ ਸਕਦੇ ਨੇ।
ਕਹਿੰਦੇ ਪੱਕੇ ਤੌਰ ਤੇ ਰਜਿਸਟਰੀਆਂ ਸਾਡੇ ਕੋਲ ਕਾਫੀ ਲੰਬੇ
ਉਹ ਐਕੁਜੀਸ਼ਨ ਤੋਂ ਪਹਿਲਾਂ ਦੀਆਂ, ਜਦੋਂ ਅਸੀਂ ਜਗ੍ਹਾ ਅਕਵਾਇਰ ਕਰ ਲਈ ਹੈ ਨਾ, ਪੁਰਾਣੀ ਸੀ ਤੇ ਅਸੀਂ ਬਕਾਇਦਾ ਇਹਨਾਂ ਕੋਲ ਖਰੀਦ ਕੀਤੀ ਆ, ਸਰਕਾਰੀ ਪ੍ਰੋਸੈਸ ਦੇ ਨਾਲ ਹੀ ਸਾਰਾ ਕੰਮ ਹੋਇਆ। ਬਾਕੀ ਅਸੀਂ ਇਹ ਵੀ ਨਜਾਇਜ਼ ਨਹੀਂ ਕਰਨਾ ਚਾਹੁੰਦੇ। ਜੇ ਕਿਸੇ ਨੂੰ ਲੱਗਦਾ ਕਿ ਉਹਦੇ ਨਾਲ ਨਜਾਇਜ਼ ਹੋ ਰਿਹਾ, ਉਹ ਦਫ਼ਤਰ ਆ ਕੇ ਉਹਨਾਂ ਨੂੰ ਅੱਜ ਦਾ ਟਾਈਮ, ਅਸੀਂ ਨਹੀਂ ਅੱਜ ਲੈ ਰਹੇ ਕਬਜ਼ਾ, ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਆਪਣਾ ਰਿਕਾਰਡ ਪੇਸ਼ ਕਰਕੇ ਚੇਅਰਮੈਨ ਸਾਹਿਬ ਨੂੰ ਦਿਖਾ ਕੇ।
ਕਈ ਵਾਰ ਅਸੀਂ ਗਏ, ਸਾਡੀ ਉੱਥੇ ਕੋਈ ਪੁੱਛਗਿੱਛ ਨਹੀਂ, ਅਸੀਂ ਰਜਿਸਟਰੀਆਂ ਲੈ ਕੇ ਜਾ ਰਹੇ ਹਾਂ।
ਸਰ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਹੈਗੀ ਕਦੀ ਗਏ। ਜੇ ਗਏ ਆ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਆ ਤੇ ਪਾਇਆ ਗਿਆ ਕਿ ਉਹ ਝੂਠ ਨੇ, ਤਦੀ ਤੇ ਕਬਜ਼ਾ ਲੈਣ ਲਈ ਚੇਅਰਮੈਨ ਸਾਹਿਬ ਨੇ ਹੁਕਮ ਕੀਤੇ ਨੇ, ਉਹਦੇ ਮੁਤਾਬਕ ਅਸੀਂ ਆਏ ਆ। ਚੇਅਰਮੈਨ ਸਾਹਿਬ ਨੇ ਬਕਾਇਦਾ ਵੈਰੀਫਿਕੇਸ਼ਨ ਕਰਾਈ ਹੈ।
ਜਗ੍ਹਾ ਵੇਚੀ ਆ, ਉਹ ਉਹਨਾਂ ਦੇ ਖਿਲਾਫ ਹੀ ਐਕਸ਼ਨ ਆਊਗਾ ਜਿਨ੍ਹਾਂ ਨੇ ਵੇਚੀ ਹੈ ਇਹਨਾਂ ਨੂੰ?
ਸਰ, ਇੱਕ ਇਹ ਗੱਲ ਆ ਕਿ ਜੇ ਕਿਸੇ ਦੀ ਕੋਈ ਡਿਫਾਲਟ ਨਿਕਲਦਾ ਵਾ, ਇਹਦੀ ਵੈਰੀਫਿਕੇਸ਼ਨ ਉਪਰੰਤ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜਾ ਨੇ ਅੱਜ ਨਜਾਇਜ਼ ਤੌਰ ਤੇ ਰੋਕਿਆ ਗਿਆ, ਸਰਕਾਰੀ ਕੰਮ 'ਚ ਦਖਲ ਪਾਈ, ਉਹਨਾਂ ਵਿਰੁੱਧ ਵੀ ਕਾਰਵਾਈ ਕੀਤੀ ਜਾਏਗੀ। ਇਹ ਮਾਮਲਾ ਸਾਰਾ ਚੇਅਰਮੈਨ ਸਾਹਿਬ ਦੇ ਧਿਆਨ 'ਚ ਲਿਆਤਾ, ਕਿਉਂਕਿ ਸਾਡੇ ਡਿਸੀਜਨ ਮੇਕਿੰਗ ਪਾਵਰ ਚੇਅਰਮੈਨ ਸਾਹਿਬ ਨੇ, ਉਹਨਾਂ ਨੇ ਫੈਸਲਾ ਕਰਨਾ, ਜੋ ਵੀ ਉਹਨਾਂ ਦਾ ਹੁਕਮ ਆਏਗਾ ਉਹਨਾਂ ਅਨੁਸਾਰ ਕਾਰਵਾਈ ਕਰ ਦਿੱਤੀ ਜਾਵੇਗੀ। Thank you very much sir, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਕੋਸ਼ਿਸ਼ ਕੀਤੀ ਗਈ ਅੱਜ ਆਏ ਸੀਗੇ।
ਇਹ ਕੀ ਮਾਮਲਾ ਜੀ ਜਿਹੜਾ ਅੱਜ ਇੰਪਰੂਵਮੈਂਟ ਟਰਸਟ ਵਾਲੇ?
ਕੀ ਮਾਮਲਾ ਕੀ ਹੈ?
ਸਰ, ਇਹ ਜਿੱਥੇ ਆਪਾਂ ਇਸ ਟਾਈਮ ਖੜੇ ਆ, ਇਹ ਮੁਹੱਲਾ ਰਹੀਮਪੁਰ ਦਾ ਸਾਡਾ ਜਿਹੜਾ ਇਲਾਕਾ ਹੈਗਾ ਆ। ਇੰਪਰੂਵਮੈਂਟ ਟਰਸਟ ਹੁਸ਼ਿਆਰਪੁਰ ਦੇ ਜਿਹੜੇ ਨਵੇਂ ਚੇਅਰਮੈਨ ਪਾਵਲਾ ਸਾਹਿਬ ਆਏ ਆ, ਸਾਡੇ ਸਤਿਕਾਰਯੋਗ ਆ। ਉਹਨਾਂ ਨੂੰ ਕੁਝ ਕੁ ਦਿਨ ਹੋਏ ਆ ਆਪਣੇ ਐਜ਼ ਏ ਚੇਅਰਮੈਨ ਕੁਰਸੀ ਸੰਭਾਲੀ ਨੂੰ, ਔਰ ਕੱਲ ਸਾਨੂੰ ਯਕਦਮ ਪਤਾ ਲੱਗਿਆ ਮੁਹੱਲਾ ਨਿਵਾਸੀਆਂ ਵੱਲੋਂ ਕਿ ਉਹਨਾਂ ਵੱਲੋਂ ਘਰ ਤੇ ਨੋਟਿਸ ਲਾ ਦਿੱਤਾ ਗਿਆ। ਸਵੇਰੇ ਨੋਟਿਸ ਲਾਇਆ ਗਿਆ ਤੇ ਸ਼ਾਮ ਤੱਕ ਤੁਸੀਂ ਆਪਣੇ ਘਰ ਖਾਲੀ ਕਰ ਦਿਓ, ਨਹੀਂ ਤਾਂ ਕੱਲ ਮਤਲਬ ਦੂਜੇ ਦਿਨ ਅਸੀਂ ਜਿਹੜਾ ਆ ਕੇ ਉਹ ਕਬਜ਼ਾ ਲੈ ਲਾਂਗੇ, ਜੋ ਕਿ ਇਹ ਬਿਲਕੁਲ ਨਾਦਰਸ਼ਾਹੀ ਫਰਮਾਨ ਆ, ਹਿਟਲਰ ਵਾਲਾ ਫਰਮਾਨ ਉਹਨਾਂ ਵੱਲੋਂ ਜਾਰੀ ਕੀਤਾ ਗਿਆ। ਦੇਖੋ, ਐਜ਼ ਏ ਕਾਉਂਸਲਰ ਇੱਥੋਂ ਮੋਹਤਵਾਰ ਆਪਾਂ ਹੈਗੇ ਆ, ਹੋਰ ਵੀ ਇਲਾਕੇ ਦੇ ਮੋਹਤਵਾਰ ਸਾਥੀ ਹੈਗੇ ਆ, ਜੇ ਕੋਈ ਇਦਾਂ ਦੀ ਗੱਲ ਵਾ, ਨਵੇਂ ਚੇਅਰਮੈਨ ਆਏ ਆ, ਸਾਡੇ ਨਾਲ ਬੈਠ ਕੇ ਗੱਲ ਕਰਦੇ, ਭਾਈ ਆਹ ਖਾਲੀ ਪਲਾਟ ਦਾ ਕਬਜ਼ਾ ਜਾਂ ਕੋਈ ਰੌਲਾ ਹੈਗਾ ਆ, ਰੌਲਾ ਹੈਗਾ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਜਿਹੜੇ ਇਹਨਾਂ ਤੋਂ ਪਹਿਲਾਂ ਚੇਅਰਮੈਨ ਸਾਹਿਬ ਸਾਡੇ ਆਏ ਸੀਗੇ, ਉਹਨਾਂ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ ਸੀ, ਕਿਉਂਕਿ ਇਹ ਜਿਹੜੇ ਪਲਾਟ ਹੈਗੇ ਆ, ਇਹ ਐਸਸੀ ਗਰੀਬ ਲੋਕ ਹੈਗੇ ਆ, ਪੱਕੀਆਂ ਇਹਨਾਂ ਦੀਆਂ ਰਜਿਸਟਰੀਆਂ ਆ। ਇੰਪਰੂਵਮੈਂਟ ਟਰਸਟ 1995-96 ਦੇ ਵਿੱਚ ਬਣੀਆਂ ਟਰਸਟ ਆ ਜਿਹੜੀ, ਇਹ ਜਿਹੜੀਆਂ ਰਜਿਸਟਰੀਆਂ ਉਹ ਤੋਂ ਵੀ ਪਹਿਲੀਆਂ ਆ, 1980-85 ਦੀਆਂ। ਇਹ ਕੋਈ ਨਜਾਇਜ਼ ਕਬਜ਼ਾ ਨਹੀਂ ਹੈਗਾ ਜਿਹੜਾ ਇਹ ਕਹਿ ਕੇ ਗਏ ਆ, ਪੱਕੀਆਂ ਰਜਿਸਟਰੀਆਂ, ਪੱਕੇ ਮਕਾਨ ਬਣਾ ਕੇ ਬੈਠੇ ਆ। ਸੋ ਇਹਨਾਂ ਵੱਲੋਂ ਜਿਹੜਾ ਇਹ ਫਰਮਾਨ ਜਾਰੀ ਕੀਤਾ ਗਿਆ, ਇਸ ਸੰਬੰਧੀ ਪਹਿਲੇ ਚੇਅਰਮੈਨ ਸਾਹਿਬ ਨੇ ਬੜਾ ਵਧੀਆ ਸਾਡਾ ਗੱਲ ਸੁਣ ਕੇ ਉਹਨਾਂ ਨੇ ਕਿਹਾ ਵੀ ਤੁਹਾਡੇ ਸਾਰੇ ਜਿਹੜੇ ਤੁਸੀਂ ਮਾਲਕ ਹੈਗੇ ਆ, ਤੁਹਾਡੀਆਂ ਰਜਿਸਟਰੀਆਂ ਦੀਆਂ ਕਾਪੀਆਂ ਲਾ ਕੇ ਆਪਾਂ ਸਰਕਾਰ ਨੂੰ ਮਤਾ ਭੇਜਦੇ ਆ, ਇਹਦਾ ਹੱਲ ਲੱਭਦੇ ਆ ਵੀ ਇਹ ਲੋਕ ਸਹੀ ਬੈਠੇ ਆ ਇੱਥੇ, ਨਜਾਇਜ਼ ਨਹੀਂ ਬੈਠੇ, ਜਿਹੜੇ ਇਹਨਾਂ ਦੇ ਮਕਾਨ ਜਾਂ ਪਲਾਟ ਹੈਗੇ ਆ ਇਹਨਾਂ ਨੂੰ ਦਿੱਤੇ ਜਾਣ। ਨਵੇਂ ਚੇਅਰਮੈਨ ਸਾਹਿਬ ਆਏ, ਇਹਨਾਂ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਕਿਸੇ ਨਾਲ ਕੋਈ ਬਾਤ ਨਹੀਂ ਕੀਤੀ, ਪਤਾ ਨਹੀਂ ਇਹਨਾਂ ਨੂੰ ਕਿਹਨਾਂ ਦੇ ਆਦੇਸ਼ ਹੋਏ ਆ ਜਿਹਦੇ ਤਹਿਤ ਇਹ ਕੱਲ੍ਹ ਆ ਕੇ ਨੋਟਿਸ ਲਾ ਗਿਆ, ਜਦ ਕਿ ਚਾਹੀਦਾ ਕੀ ਸੀਗਾ, ਚੇਅਰਮੈਨ ਸਾਹਿਬ ਬਣੇ ਆ, ਲੋਕਾਂ ਨੇ ਇਹਨਾਂ ਨੂੰ ਬਣਾਇਆ ਆ। ਜੇ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਬਣੀ ਆ, ਉਹ ਆਮ ਲੋਕਾਂ ਦੀਆਂ ਵੋਟਾਂ ਦੇ ਨਾਲ, ਗਰੀਬ ਲੋਕਾਂ ਦੀਆਂ ਵੋਟਾਂ ਦੇ ਨਾਲ ਬਣੀ ਆ। ਲੋਕਾਂ ਨੂੰ ਬੜਾ ਇਹਨਾਂ ਤੇ ਭਰੋਸਾ ਸੀਗਾ ਸਰਕਾਰ ਬਣੂਗੀ ਔਰ ਜਿਹੜੇ ਸਾਡੇ ਕੰਮ ਜਿਹੜੇ ਸਾਲਾਂ ਤੋਂ ਜਿਹੜੇ ਸਾਡੇ ਨਾਲ ਧੱਕਾ ਹੋਇਆ ਪਹਿਲੀਆਂ ਸਰਕਾਰਾਂ ਨੇ ਕੀਤਾ, ਇਹ ਸਰਕਾਰ ਆਊਗੀ, ਕਿਉਂਕਿ ਜਦੋਂ ਇਹ ਪਲਾਟ ਐਕਵਾਇਰ ਹੋਇਆ ਉਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਲੋਕਾਂ ਨੇ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਤਾਂ ਸਾਡੇ ਜਿਹੜੇ ਪੁਰਾਣੇ ਮਸਲੇ ਸਾਰੇ ਹੱਲ ਹੋਣਗੇ। ਪਰ ਹੋਇਆ ਕੀ, ਉਹਨਾਂ ਨੇ ਚਲੋ ਰੋਕ ਲਾਤੀ, ਅੱਜ ਤੱਕ ਕੋਈ ਨਹੀਂ ਇੱਧਰ ਨੂੰ ਆਇਆ, ਕਿਸੇ ਨੇ ਵੀ ਲੋਕਾਂ ਨੂੰ ਛੇੜਿਆ ਨਹੀਂ। ਪਰ ਇਹ ਜਿਹੜੇ ਨਵੇਂ ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਨੇ ਲਾਏ ਆ, ਸੋ ਜਿਨ੍ਹਾਂ ਨੇ ਹਿਟਲਰ ਵਾਲਾ ਰੂਪ ਧਾਰਨ ਕੀਤਾ, ਆਉਂਦਿਆਂ ਨੇ ਨੋਟਿਸ ਲਾਤੇ ਔਰ ਕਹਿਤਾ ਅੱਜ ਖਾਲੀ ਕਰ ਦਿਓ, ਨਹੀਂ ਤਾਂ ਕੱਲ੍ਹ ਆ ਕੇ ਕਬਜ਼ਾ ਲੈ ਲਾਂਗੇ। ਬਿਲਕੁਲ ਗਲਤ ਆ, ਲੋਕ ਨਜਾਇਜ਼ ਨਹੀਂ ਬੈਠੇ ਹੋਏ, ਪੱਕੀਆਂ ਰਜਿਸਟਰੀਆਂ ਆ ਔਰ ਬਿਲਕੁਲ ਇੱਥੇ ਦੇ ਮਾਲਕ ਹੈਗੇ ਆ। ਸੋ ਇਸ ਸੰਬੰਧੀ ਸਾਡੀ ਗੱਲਬਾਤ ਵੀ ਚੱਲਦੀ ਆ, ਉਹ ਕਹਿੰਦੇ ਐਸਸੀ ਸਮਾਜ ਦੇ ਲੋਕਾਂ ਦੇ ਗਰੀਬਾਂ ਦੇ ਪਲਾਟ ਆ, ਅਸੀਂ ਕੇਸ ਬਣਾ ਕੇ ਭੇਜ ਦਿੰਦੇ ਆ ਤਾਂ ਜੋ ਇਹ ਜਿਹੜੇ ਲੋਕ ਆ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਮਿਲੇ।
ਹੁਣ ਇਹ ਸਮਝ ਆਪਣਾ ਕੇਸ।
ਦੇਖੋ, ਗੱਲ ਇਹ ਆ, ਇਹਦੇ ਇੱਥੇ ਇੱਕ ਪਲਾਟ ਸੀਗਾ, ਇਹ ਜਗੀਰ ਜਗੀਰ ਕੁਮਾਰ ਆਪਣੇ ਹੈਗੇ ਆ, ਜਗੀਰ ਜੀ ਉੱਥੇ ਦੇ ਪ੍ਰੇਮਗੜ੍ਹ ਮੁਹੱਲੇ ਦੇ, ਉਹਨਾਂ ਦਾ ਵੀ ਪਲਾਟ, ਉਹਨਾਂ ਨੇ ਵੀ ਹਾਈ ਕੋਰਟ 'ਚ ਕੇਸ ਲਾਇਆ ਸੀਗਾ ਔਰ ਹਾਈ ਕੋਰਟ ਵੱਲੋਂ ਇਹ ਉਹਨਾਂ ਨੂੰ ਆਰਡਰ ਹੋਏ ਸੀਗੇ, ਫਿਰ ਜੇ ਤੁਸੀਂ ਇਹ ਪਲਾਟ ਉਹਨਾਂ ਨੂੰ ਨਹੀਂ ਦੇ ਸਕਦੇ ਨਾ, ਤਾਂ ਸਕੀਮ ਦੇ ਵਿੱਚ ਬਹੁਤ ਪਲਾਟ ਪਏ ਆ, ਤੁਸੀਂ ਉਹਨਾਂ ਨੂੰ ਕਿਤੇ ਹੋਰ ਪਲਾਟ ਦੇ ਦਿਓ। ਅੱਛਾ, ਉਹਨਾਂ ਨੂੰ ਵੀ ਇਹ ਪਿੱਛੇ ਪਿੱਛੇ ਘੁਮਾਉਂਦੇ ਰਹੇ। ਆਪ ਤਾਂ ਕੋਰਟ ਦੇ ਆਰਡਰ ਮੰਨਦੇ ਨਹੀਂ ਇਹ, ਬਾਕੀਆਂ ਨੂੰ ਕੋਰਟ ਦੇ ਆਰਡਰ ਦਿਖਾਉਂਦੇ ਆ ਕੇ, ਭਾਈ ਆਹ ਕੋਰਟ ਦੇ ਆਰਡਰ ਵਾ। ਅੱਛਾ, ਜੇ ਮੰਨ ਲਓ ਸਰਕਾਰ ਨੂੰ ਕੋਈ ਲੱਗਦਾ ਹੀ ਆ, ਚੇਅਰਮੈਨ ਸਾਹਿਬ ਨੂੰ ਕੋਈ ਲੱਗਦਾ ਹੀ ਆ ਕਿ ਇਹ ਜਿਹੜੇ ਪਲਾਟ ਆ ਸਾਨੂੰ ਕੋਰਟ ਦੇ ਆਰਡਰ ਹੋਏ, ਅਸੀਂ ਐਕਵਾਇਰ ਕਰਨਾ ਹੀ ਆ, ਜਿਹੜੇ ਖਾਲੀ ਪਲਾਟ ਆ ਤੁਸੀਂ ਜੇ ਕਿਸੇ ਨੂੰ ਵੇਚ ਵੀ ਦਿੱਤੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਤੁਸੀਂ ਨਵੀਂ ਸਕੀਮ ਲੱਗੇ ਆ ਕੱਟਣ, ਉਹਦੇ ਵਿੱਚ 100-150 ਪਲਾਟ ਆ, ਤੁਸੀਂ ਇਹ ਪਲਾਟ ਰੱਖ ਲਓ, ਇਹਨਾਂ ਨੂੰ ਇੱਕ ਇੱਕ ਪਲਾਟ ਉੱਥੇ ਦੇ ਦਿਓ। ਅਸੀਂ ਕੋਈ ਤੁਹਾਡੇ ਰਸਤੇ 'ਚ ਅੜਿੱਕਾ ਥੋੜ੍ਹੀ ਪਾਉਂਦੇ ਪਏ ਆ। ਇਹ ਬੰਦਿਆਂ ਦੇ ਤੁਸੀਂ ਪਲਾਟ ਐਕਵਾਇਰ ਕੀਤੇ ਆ, ਨਾ ਅੱਜ ਤੱਕ ਇਹਨਾਂ ਨੂੰ ਪਤਾ ਆ, ਨਾ ਇਹਨਾਂ ਨੂੰ ਅੱਜ ਤੱਕ ਕੋਈ ਇਹਦੀ ਜਿਹੜੀ ਆ ਬਣਦਾ ਹਰਜਾਨਾ ਉਹ ਦਿੱਤਾ ਗਿਆ ਆ।
ਹੁਣ ਆਪਾਂ ਈਓ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜਾ ਇਸ ਕੰਮ 'ਚ ਵਿਘਨ ਪਾਏਗਾ, ਕਾਨੂੰਨੀ ਕਾਰਵਾਈ।
ਦੇਖੋ, ਈਓ ਸਾਹਿਬ ਅੱਜ ਆਏ ਆ ਨਵੇਂ, ਸਾਨੂੰ ਨਹੀਂ ਪਤਾ, ਉਹਨਾਂ ਨੂੰ ਸਾਡੇ ਨਾਲ ਗੱਲ ਕਰਨੀ ਚਾਹੀਦੀ ਸੀ। ਦੇਖੋ, ਲੋਕ ਅੱਜ ਸਾਰੇ ਜਦੋਂ ਪਤਾ ਲੱਗਿਆ ਗੁਰੂ ਘਰ ਰਹੀਮਪੁਰ 'ਚ ਇਕੱਠੇ ਹੋਏ ਆ, ਸਾਰੀਆਂ ਹੁਸ਼ਿਆਰਪੁਰ ਦੀਆਂ ਜਥੇਬੰਦੀਆਂ ਉੱਥੇ ਬੈਠੀਆਂ, ਬਹੁਜਨ ਸਮਾਜ ਪਾਰਟੀ ਦੀ ਵੀ ਸਾਰੀ ਲੀਡਰਸ਼ਿਪ ਉੱਥੇ ਆ ਕੇ ਬੈਠੀ ਆ, ਕਰੀਮਪੁਰੀ ਸਾਹਿਬ ਪਹੁੰਚਣ ਵਾਲੇ ਆ ਉੱਥੇ। ਫਿਰ ਦੇਖੋ, ਜੇ ਤਾਂ ਇਸ ਤਰ੍ਹਾਂ ਦਾ ਇਹ ਧੱਕਾ ਕਰਨਗੇ, ਧੱਕਾ ਹੀ ਆ ਇਹ। ਪਹਿਲਾਂ ਤਾਂ ਟੇਬਲ ਟਾਕ ਹੁੰਦੀ, ਕੋਈ ਵੀ ਨਵਾਂ ਅਫਸਰ ਆਉਂਦਾ, ਉਹ ਲੋਕਾਂ ਨੂੰ, ਮੋਹਤਬਰ ਬੰਦਿਆਂ ਨੂੰ ਆ ਕੇ ਬੁਲਾ ਕੇ ਦੱਸਦਾ, ਭਾਈ ਆਹ ਮਸਲਾ ਇਦਾਂ ਦਾ ਆ, ਜੇ ਤੁਸੀਂ ਨਹੀਂ ਕਰੋਗੇ ਨਾ ਮਾਹੌਲ ਖਰਾਬ ਹੋ ਸਕਦਾ। ਉਹਨਾਂ ਨੇ ਕਿਸੇ ਨੂੰ ਆਪਣੇ ਵਿਸ਼ਵਾਸ 'ਚ ਲੈਣਾ ਜ਼ਰੂਰੀ ਨਹੀਂ ਸਮਝਿਆ, ਫਰਮਾਨ ਜਾਰੀ ਕਰ ਦਿੱਤਾ ਹੈ, ਜਦ ਕਿ ਇਦਾਂ ਹੁੰਦੀ ਨਹੀਂ। ਇਹ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਦੀ ਗੱਲ ਸੁਣਨੀ ਪੈਂਦੀ ਆ, ਸੁਪਰੀਮ ਕੋਰਟ ਵੀ ਸੁਣਦੀ ਆ। ਜਿਹੜੇ ਚੇਅਰਮੈਨ ਸਾਹਿਬ ਆ, ਹਾਈ ਕੋਰਟ ਸੁਪਰੀਮ ਕੋਰਟ ਸਾਹਿਬ ਤੋਂ ਉੱਪਰ ਨਹੀਂ ਹੈਗੇ। ਅਸੀਂ ਇਹੀ ਬੇਨਤੀ ਕਰਦੇ ਆ ਕਿ ਸਾਡੇ ਜਿਹੜੇ ਲੋਕ ਇੱਥੇ ਦੇ ਹੈਗੇ ਆ, ਇਹਨਾਂ ਦੀ ਗੱਲ ਸੁਣ ਕੇ, ਇਹ ਮਾਲਕ ਆ ਇਹਨਾਂ ਪਲਾਟਾਂ ਦੇ, ਜਾਂ ਤਾਂ ਇਹੀ ਪਲਾਟ ਇਹਨਾਂ ਨੂੰ ਦੇ ਕੇ ਜੋ ਉਹਨਾਂ ਦੀ ਡਿਊਟੀ ਬਣਦੀ ਆ, ਸਰਕਾਰ ਨੂੰ ਲਿਖਤੀ ਤੌਰ ਤੇ ਮਤਾ ਪਾ ਕੇ ਭੇਜ ਸਕਦੇ ਆ ਵੀ ਲੋਕ ਸਹੀ ਕਾਬਜ਼ ਆ, ਪੱਕੀਆਂ ਰਜਿਸਟਰੀਆਂ, ਇਹ ਇਹਨਾਂ ਦੇ ਨਾਲ ਧੱਕਾ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਪਲਾਟ ਇਹਨਾਂ ਨੂੰ ਦਿੱਤੇ ਜਾਣ। ਜੇ ਹੋਰ ਕੋਈ ਉਹ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਆ, ਅਸੀਂ ਬੈਠ ਕੇ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਹੈਗੇ ਆ। ਅਸੀਂ ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਸਿਰਫ ਆਪਣੇ ਹੱਕ ਲਈ ਲੜਦੇ ਪਏ ਆ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਆਪਣੇ ਹੱਕ ਲਈ ਸਾਨੂੰ ਜਿੱਥੇ ਤੱਕ ਵੀ ਲੜਨਾ ਪਿਆ, ਜਿੱਥੇ ਤੱਕ ਵੀ ਜਾਣਾ ਪਿਆ, ਆਪਾਂ ਮੁਹੱਲੇ ਵਾਲੇ ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਉਹ ਆਪਣਾ ਸੰਘਰਸ਼ ਜਿਹੜਾ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਹਾਂਜੀ, ਮੇਰਾ ਨਾਮ ਦਲਜੀਤ ਰਾਏ ਹੈ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਬਹੁਜਨ ਸਮਾਜ ਪਾਰਟੀ। ਮੇਰੇ ਨਾਲ ਸਾਰੀ ਲੀਡਰਸ਼ਿਪ ਸਟੇਟ ਦੀ, ਮਾਨਯੋਗ ਸੁਖਦੇਵ ਬਿੱਟਾ ਜੀ ਸਾਡੇ ਸੂਬੇ ਦੇ ਸਕੱਤਰ ਹੈ, ਉਹ ਵੀ ਨਾਲ ਮੇਰੇ ਹਾਜ਼ਰ ਹੈ ਔਰ ਸਾਡੇ ਮਦਨ ਬੈਂਸ ਜੀ, ਸਾਰੀ ਟੀਮ ਇੱਥੇ ਹਾਜ਼ਰ ਹੈ। ਮੈਂ ਇੱਥੇ ਆਇਆ ਸੀ, ਇੱਥੇ ਜਿਹੜੇ ਈਓ ਸਾਹਿਬ ਆ ਉਹਨਾਂ ਨੇ ਮੈਨੂੰ ਦਿਖਾ ਲਿਆ ਕਿ ਸਾਡੇ ਕੋਲ ਹਾਈ ਕੋਰਟ ਦੇ ਆਰਡਰ ਹੈ ਔਰ ਮੈਂ ਉਹ ਆਰਡਰਾਂ ਦੀ ਕਾਪੀ ਆਪਣੇ ਵਕੀਲ ਸਾਹਿਬ ਨੂੰ ਪੜ੍ਹਾਈ ਆ ਔਰ ਪੰਜਾਬ ਦੇ ਪ੍ਰਧਾਨ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਵੀ ਸੈਂਡ ਕੀਤੀ। ਉਹ ਥੋੜ੍ਹੇ ਸਮੇਂ ਵਿੱਚ ਇੱਥੇ ਪਹੁੰਚ ਰਹੇ ਆ। ਉਹਨਾਂ ਨੇ ਦੱਸਿਆ ਵੀ ਇੱਥੇ ਦੇ ਜਿਹੜੇ ਜਿਨ੍ਹਾਂ ਦੇ ਘਰਾਂ ਤੇ ਨੋਟਿਸ ਲਾ ਕੇ ਗਏ ਆ, ਉਹਨਾਂ ਨੂੰ ਤਾਂ ਹਾਈ ਕੋਰਟ ਦੇ ਵਿੱਚ ਪਾਰਟੀ ਨਹੀਂ ਬਣਾਇਆ ਗਿਆ। ਹਾਈ ਕੋਰਟ ਦੇ ਵਿੱਚ ਜੇ ਪਾਰਟੀ ਬਣਾਇਆ ਗਿਆ ਤਾਂ ਉਹ ਡੀਸੀ ਨੂੰ ਬਣਾਇਆ ਗਿਆ। ਔਰ ਇਹ ਜਿਹੜੀ ਸਵੇਰ ਦੀ ਅਸੀਂ ਡੀਸੀ ਸਾਹਿਬ ਨਾਲ ਤਾਲਮੇਲ ਕਰ ਰਹੇ ਹਾਂ, ਮੇਰਾ ਖਿਆਲ ਆ ਵੀ ਹੁਣ ਉਹ ਤਦੇ ਹੀ ਇੱਥੋਂ ਜਿਹੜੇ ਈਓ ਸਾਹਿਬ ਆਏ ਸੀ ਉਹ ਚਲੇ ਗਏ ਆ। ਬਹੁਜਨ ਸਮਾਜ ਪਾਰਟੀ ਇਹ ਸਾਰੀ ਲੜਾਈ ਪਰਮਾਨੈਂਟ ਪੱਕੇ ਤੌਰ ਤੇ ਲੜੇਗੀ ਔਰ ਥੋੜ੍ਹੇ ਹੀ ਸਮੇਂ ਵਿੱਚ ਸਾਡੇ ਵਿੱਚ ਪੰਜਾਬ ਦੇ ਪ੍ਰਧਾਨ ਪਹੁੰਚ ਰਹੇ ਆ ਔਰ ਸਾਡੀ
ਜਿਨ੍ਹਾਂ ਨੇ ਸਾਡੇ ਸਰਕਾਰੀ ਕੰਮ ਜਿਨ੍ਹਾਂ ਨੇ ਲੀਨ ਪਾਇਆ, ਉਹਨਾਂ ਤੇ ਵੀ ਆਪਾਂ ਕਾਨੂੰਨੀ ਕਾਰਵਾਈ।
ਕੋਈ ਗੱਲ ਨਹੀਂ, ਅਸੀਂ ਸਰਕਾਰ ਦੇ ਜ਼ਬਰ ਜ਼ੁਲਮ ਦਾ ਹਰ ਤਰ੍ਹਾਂ ਦਾ ਮੁਕਾਬਲਾ ਕਰਨ ਲਈ ਤਿਆਰ ਹਾਂ। ਕੋਈ ਗੱਲ ਨਹੀਂ, ਅਸੀਂ ਆਪਣੇ ਸਮਾਜ ਦੀ ਲੜਾਈ ਲੜਾਂਗੇ ਔਰ ਲੜਦੇ ਰਵਾਂਗੇ। ਆ ਬਿੱਟਾ ਜੀ ਆ, ਇਹਨਾਂ 2 ਮਿੰਟ ਇਹ ਵੀ ਬੋਲਣਗੇ।
ਘਟਨਾਕ੍ਰਮ ਵਾਪਰਿਆ, ਜਿਹੜਾ ਕਿ ਮੂਵਮੈਂਟ ਟਰਸਟ ਜਿਹੜਾ ਡਿਪਟੀ ਕਮਿਸ਼ਨਰ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਆਦੇਸ਼ ਕੀਤਾ ਵੀ ਇੱਥੇ ਜਿਹੜੇ ਗਰੀਬਾਂ ਦੇ ਘਰ ਢਾਣੇ ਆ, ਔਰ ਇਹਨਾਂ ਦੇ ਸਰਕਾਰ ਦੇ ਜ਼ਬਰ ਜ਼ੁਲਮ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਡਟ ਕੇ ਗਰੀਬਾਂ ਦਾ ਸਾਥ ਦੇਵੇਗੀ। ਬਹੁਜਨ ਸਮਾਜ ਪਾਰਟੀ ਧੱਕਾ ਨਹੀਂ ਹੋਣ ਦੇਵੇਗੀ ਕਿਸੇ ਨਾਲ ਵੀ ਔਰ ਗਰੀਬਾਂ ਨੂੰ ਇਨਸਾਫ ਲੈ ਕੇ ਦੇਵੇਗੀ। ਸਾਡੇ ਪੰਜਾਬ ਦੇ ਪ੍ਰਧਾਨ ਥੋੜ੍ਹੀ ਦੇਰ ਵਿੱਚ ਆ ਰਹੇ ਆ, ਉਹ ਜ਼ਿਲ੍ਹਾ ਪ੍ਰਸ਼ਾਸਨ ਨਾਲ ਆਪਣੀ ਗੱਲਬਾਤ ਕਰਕੇ ਇਹਦਾ ਪੱਕੇ ਤੌਰ ਤੇ ਕੋਈ ਮਸਲਾ ਹੱਲ ਕਰਕੇ ਜਾਣਗੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। गरीबों के सम्मान में, गरीबों के सम्मान में, ਮਕਾਨ ਢਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਕਾਨ ਢਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। अभी तो ਨੀਂਹ ਅੰਗੜਾਈ ਹੈ।
ਪਏ ਹੋ ਵੱਡੀ ਗਿਣਤੀ ਦੇ ਵਿੱਚ ਸਾਰੇ, ਕੀ ਕਾਰਨ ਹੈ ਜੀ?
ਪੰਜਾਬ ਦੀ ਸਰਕਾਰ ਜਿਹੜੀ ਆ, ਉਹ ਜਨਤੰਤਰ ਦੀ ਹੱਤਿਆ ਤੇ ਉਤਰ ਆਈ। ਸਰਕਾਰਾਂ ਜਨਤਾ ਦੇ ਦੁੱਖਾਂ ਦਾ ਹੱਲ ਕਰਨੇ ਲਈ ਬਣਾਈਆਂ ਜਾਂਦੀਆਂ, ਨਾ ਕਿ ਜਨਤਾ ਲਈ ਦੁੱਖ ਪੈਦਾ ਕਰਨੇ ਲਈ। ਰਹੀਮਪੁਰ ਮਹੱਲਾ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਘਰ 1992 ਦੇ, 90 ਦੇ ਪਲਾਟ ਖਰੀਦ ਕੇ ਆ, ਮੇਰੇ ਕੋਲ ਰਜਿਸਟਰੀਆਂ ਬਣੇ ਹੋਏ ਆ, ਰਜਿਸਟਰੀਆਂ ਉਹਨਾਂ ਦੇ ਨਾਮ ਤੇ ਆ, ਮੀਟਰ ਨਾਮ ਤੇ ਆ, ਬਿਜਲੀ ਦੇ ਕਨੈਕਸ਼ਨ, ਪਾਣੀ ਦੇ ਕਨੈਕਸ਼ਨ, ਔਰ ਉਹਨਾਂ ਦੇ ਘਰਾਂ ਨੂੰ ਤੋੜਨੇ ਦੇ ਇੰਪਰੂਵਮੈਂਟ ਟਰਸਟ ਨੇ ਨੋਟਿਸ ਲਗਾ ਦਿੱਤੇ। ਕੱਲ 20 ਤਰੀਕ ਨੂੰ, 20 ਨੂੰ ਨੋਟਿਸ ਲਾਇਆ ਕਿ 21 ਤਰੀਕ ਨੂੰ ਤੁਹਾਡੇ ਘਰ ਤੋੜ ਦਿੱਤੇ ਜਾਓ, ਰਾਤੋਂ ਰਾਤ ਖਾਲੀ ਕਰ ਦਿਓ। ਸੋ ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੇ ਅੰਦਰ ਔਰੰਗਜ਼ੇਬ ਦੀ ਰੂਹ ਪ੍ਰਵੇਸ਼ ਕਰ ਗਈ ਹੈ, ਬੇਅੰਤ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ ਹੈ। ਇਹਦੇ ਅੰਦਰ ਲੋਕਤੰਤਰ ਨਾਂ ਦੀ ਕੋਈ ਚੀਜ਼ ਬਚੀ ਨਹੀਂ ਹੈ। ਐਸਾ ਜਾਬਰ, ਕਾਫਰ, ਗੈਰ ਜ਼ਿੰਮੇਵਾਰ ਰਵੱਈਆ ਪੰਜਾਬ ਦੇ ਅੰਦਰ। ਜਿਹੜਾ ਬੰਦਾ ਇਹ ਗੀਤ ਗਾਉਂਦਾ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਔਰ ਉਹ ਕੰਮੀਆਂ ਦੇ ਘਰ ਢਾਣ ਦੇ ਲਈ ਜੇਸੀਬੀ, ਬਲਡੋਜ਼ਰ, ਪੁਲਿਸ ਲਗਾਉਂਦਾ, ਐਸੇ ਵਿਵਹਾਰ ਦੀ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੀ ਹੈ। ਔਰ ਅਸੀਂ ਸਰਕਾਰ ਨੂੰ, ਸ਼ਾਸਨ ਨੂੰ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਕਿ ਉਹ ਆਪਣੇ ਇਸ ਜਾਬਰ ਰਵੱਈਏ 'ਚ ਬਦਲਾਅ ਕਰੇ।
ਬਹੁਜਨ ਸਮਾਜ ਪਾਰਟੀ ਗਰੀਬਾਂ ਦੀ ਪਿੱਠ ਤੇ ਆ। ਅਸੀਂ ਪੰਜਾਬ ਦਾ ਉਜਾੜਾ ਰੋਕਣੇ ਲਈ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਨੂੰ ਸ਼ੁਰੂ ਕਰ ਚੁੱਕੇ ਹਾਂ। ਪੰਜਾਬ ਦੀ ਸਰਕਾਰ ਨੇ ਪੰਜਾਬ ਨੂੰ ਉਜਾੜਨ ਦਾ ਕੰਮ ਵੈਸੇ ਤਾਂ 78 ਸਾਲਾਂ ਦੇ ਹੁਕਮਰਾਨਾਂ ਨੇ ਜਾਰੀ ਰੱਖਿਆ, ਲੇਕਿਨ ਇਹ ਸਰਕਾਰ ਵੀ ਉਸੇ ਹੀ ਲੀਹਾਂ ਤੇ ਚੱਲ ਪਈ ਆ। ਡਰੱਗ ਮਾਫੀਆ ਬੇਖੌਫ ਡਰੱਗ ਦੀ ਹੋਮ ਡਿਲੀਵਰੀ ਕਰ ਰਿਹਾ, ਧਾਰਮਿਕ ਸਥਾਨਾਂ ਦੇ ਮੂਹਰੇ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ, ਗਰੀਬਾਂ ਦੇ ਮੁਹੱਲਿਆਂ 'ਚ ਨਜਾਇਜ਼ ਸ਼ਰਾਬ ਦੀਆਂ ਦੁਕਾਨਾਂ ਖੁਲ੍ਹਾਈਆਂ ਜਾ ਰਹੀਆਂ। ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੁਲਿਸ ਕਪਤਾਨ ਦੀ ਗੂੜ੍ਹੀ ਨੀਂਦੇ ਜਿਹੜਾ ਸੁੱਤਾ ਪਿਆ, ਮੈਂ ਉਹਦੀ ਵੀ ਨੀਂਦ ਖੋਲ੍ਹਣੀ ਚਾਹੁੰਦਾ ਕਿ ਇਹ ਨਜਾਇਜ਼ ਦੁਕਾਨਾਂ ਪਿੰਡਾਂ ਦੇ ਵਿੱਚ ਬੰਦ ਕਰਾਈਆਂ ਜਾਣ। ਕੋਈ ਤਰਨ ਤਾਰਨ ਵਰਗੀ ਘਟਨਾ ਇੱਥੇ ਅਣਹੋਣੀ ਨਾ ਵਾਪਰੇ। ਤੋ ਅਗਰ ਕੁਝ ਐਸਾ ਵਾਪਰੇਗਾ ਤੋ ਜ਼ਿਲ੍ਹਾ ਪੁਲਿਸ ਮੁਖੀ ਇੱਕ ਨੰਬਰ ਤੇ ਉਸ ਪਾਪ ਦਾ ਭਾਗੀਦਾਰ ਹੋਏਗਾ ਔਰ ਜ਼ਿਲ੍ਹਾ ਪੁਲਿਸ ਮੁਖੀ ਨੂੰ ਉਹ ਪਾਪ ਭੁਗਤਣਾ ਪਏਗਾ। ਅਸੀਂ ਫਿਰ ਇੱਕ ਵਾਰ ਡਿਪਟੀ ਕਮਿਸ਼ਨਰ ਨੂੰ, ਪੁਲਿਸ ਕਪਤਾਨ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਘਰ ਤੋੜਨ ਦਾ, ਮਾਲਕੀ ਵਾਲੇ ਘਰ ਤੋੜਨ ਦਾ ਜਿਹੜਾ ਤੁਸੀਂ ਨੋਟਿਸ ਦਿੱਤਾ, ਇਹਨੂੰ ਤੁਰੰਤ ਵਾਪਸ ਲਓ। ਪੰਜਾਬ ਦਾ ਉਜਾੜਾ BSP ਬਰਦਾਸ਼ਤ ਨਹੀਂ ਕਰੇਗੀ ਔਰ 22 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੋਧ 'ਚ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਆ। ਜਿਹੜਾ ਮਜੀਠੇ 'ਚ 27 ਲੋਕ ਪੰਜਾਬ ਸਰਕਾਰ ਦੀ ਜ਼ਹਿਰੀਲੀ ਸ਼ਰਾਬ ਪਿਲਾਉਣ ਵਾਲੀ ਨੀਤੀ ਦੀ ਭੇਂਟ ਚੜ੍ਹੇ ਆ, ਤੋ ਬਹੁਜਨ ਸਮਾਜ ਪਾਰਟੀ ਉਹਦੇ ਖਿਲਾਫ ਔਰ ਚਿੱਟੇ ਦੀ ਹੋਮ ਡਿਲੀਵਰੀ ਦੇ ਖਿਲਾਫ ਸਾਡਾ ਕੱਲ੍ਹ ਨੂੰ ਇੱਕ ਦਿਨਾਂ ਦਾ ਅੰਦੋਲਨ ਆ। ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਓ, ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਇਹਦੀ ਸ਼ਕਤੀ ਬਣੋ, ਇਹਨੂੰ ਅਸ਼ੀਰਵਾਦ ਦਿਓ।
ਸਰ, ਜਿਵੇਂ ਕਿ ਕਿਹਾ ਸਰਕਾਰ ਲੋਕਾਂ ਦੀ ਭਲਾਈ ਵਾਸਤੇ ਹੈ, ਪਰ ਇਹ ਘਰਾਂ ਨੂੰ ਲੋਕਾਂ ਨੂੰ ਬੇਘਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੇਕਰ ਇਹਦਾ ਹੱਲ ਨਹੀਂ ਹੁੰਦਾ, ਅਗਲਾ ਸਟੈਪ ਜਿਹੜਾ ਕਿ ਕੀ ਚੱਕਿਆ ਜਾਵੇਗਾ?
ਦੇਖੋ, ਬਹੁਜਨ ਸਮਾਜ ਪਾਰਟੀ ਜਨਤਾ 'ਚ ਜਾਏਗੀ। ਅਸੀਂ ਇੱਕ ਲੋਕ ਲਹਿਰ ਖੜ੍ਹੀ ਕਰਾਂਗੇ ਸਰਕਾਰ ਦੇ ਇਸ ਜ਼ਬਰ ਦੇ ਵਿਰੁੱਧ ਔਰ ਉਹ ਲੋਕ ਲਹਿਰ ਖੜ੍ਹੀ ਕਰਕੇ ਹੀ ਸਰਕਾਰ ਨੂੰ ਆਪਣੀ ਨੀਅਤ ਔਰ ਨੀਤੀ 'ਚ ਬਦਲਾਅ ਕਰਨੇ ਲਈ ਮਜਬੂਰ ਕਰਾਂਗੇ।
ਤੇ ਸਰ, ਅਫਸਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਘਰ ਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ, ਉਹਨਾਂ ਦੇ ਪਰਚੇ ਦਰਜ ਕੀਤਾ ਜਾਊਗਾ।
ਅਬ ਸਰਕਾਰਾਂ ਪਰਚੇ ਦਰਜ ਕਰ ਸਕਦੀਆਂ ਨਾ। ਅਸੀਂ ਇਤਿਹਾਸ ਦੇ ਵਿੱਚ ਉਹ ਹੁਕਮਰਾਨ ਵੀ ਦੇਖੇ ਆ ਜਿਨ੍ਹਾਂ ਨੇ ਸੁਕਰਾਤ ਨੂੰ ਜ਼ਹਿਰ ਪਿਲਾਤੀ ਕਿ ਤੂੰ ਝੂਠ ਬੋਲ, ਜੇ ਸੱਚ ਬੋਲੇਗਾ ਤਾਂ ਫਿਰ ਤੈਨੂੰ ਜ਼ਹਿਰ ਦਾ ਪਿਆਲਾ ਪੀਣਾ ਪੈਣਾ। ਜੇ ਸੁਕਰਾਤ ਝੂਠ ਬੋਲ ਦਿੰਦਾ ਤੇ ਉਹਨੇ ਉਸੇ ਦਿਨ ਮਰ ਜਾਣਾ ਸੀ, ਲੇਕਿਨ ਉਹਨੇ ਜ਼ਹਿਰ ਦਾ ਪਿਆਲਾ ਪੀਤਾ, ਝੂਠ ਨਹੀਂ ਬੋਲਿਆ, ਉਹ ਅੱਜ ਤੱਕ ਜਿੰਦਾ ਹੈ। ਤੋ ਸਰਕਾਰਾਂ ਦਾ ਜ਼ਬਰ ਗੁਰੂ ਅਰਜਨ ਨੇ ਸਹਿਆ, ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ, ਲੇਕਿਨ ਗੁਰੂ ਅਰਜਨ ਜਿੰਦਾ ਹੈ।
ਸਰਕਾਰਾਂ ਦਾ ਜ਼ਬਰ ਛੋਟੇ ਸਾਹਿਬਜ਼ਾਦਿਆਂ ਨੇ ਸਹਿਆ, ਨੀਹਾਂ ਵਿੱਚ ਰੱਖ ਕੇ ਦੀਵਾਰਾਂ ਉਸਾਰ ਦਿੱਤੀਆਂ। ਸਰਕਾਰਾਂ ਦਾ ਜ਼ਬਰ ਗੁਰੂ ਤੇਗ ਬਹਾਦਰ ਨੇ ਸਹਿਆ, ਚਾਂਦਨੀ ਚੌਂਕ ਵਿੱਚ ਸਿਰ ਔਰ ਧੜ ਅਲੱਗ ਕਰ ਦਿੱਤਾ। ਭਗਵੰਤ ਮਾਨ ਜੀ ਪਰਚੇ ਦਰਜ ਕਰ ਲੈਣ, ਜੇਲ੍ਹਾਂ 'ਚ ਸੁੱਟ ਲੈਣ, ਪੰਜਾਬ ਸੰਭਾਲਣੇ ਲਈ, ਜਵਾਨੀ ਬਚਾਉਣ ਲਈ, ਡਰੱਗ ਮਾਫੀਏ ਦੇ ਖਾਤਮੇ ਲਈ, ਗਰੀਬਾਂ ਦੇ ਘਰ ਬਚਾਉਣ ਲਈ, ਗਰੀਬਾਂ ਨੂੰ ਜ਼ਮੀਨਾਂ ਦੀ ਮਾਲਕੀ ਹੱਕ ਦਿਵਾਉਣ ਲਈ ਬਹੁਜਨ ਸਮਾਜ ਪਾਰਟੀ ਕਿਸੇ ਵੀ ਕੁਰਬਾਨੀ ਦੇ ਲਈ ਤਿਆਰ ਖੜੀ ਹੈ। ਗਰੀਬਾਂ ਦਾ ਉਜਾੜਾ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ।
ਤੇ ਸਰ, ਉਹਨਾਂ ਨੇ ਕਿਹਾ ਕਿ ਅਸੀਂ ਫਿਰ ਦੁਬਾਰਾ ਆਵਾਂਗੇ, ਫਿਰ ਪੀਲਾ ਪੰਜਾ ਜਿਹੜਾ ਗਰੀਬਾਂ ਦੇ ਘਰ ਤੇ ਚੱਲੇਗਾ।
ਦੇਖੋ, ਪੀਲਾ ਪੰਜਾ ਦਿੱਲੀ ਦੀ ਸਰਕਾਰ ਨੇ ਚਲਾਇਆ ਸੀ ਨਹਿਰ ਕੱਢਣੇ ਲਈ, ਲੇਕਿਨ ਲੋਕ ਸ਼ਕਤੀ ਦੇ ਵਿੱਚ ਇੰਨੀ ਕੁ ਤਾਕਤ ਹੁੰਦੀ ਆ ਕਿ ਉਹ ਸਾਰੇ ਪੰਜੇ ਤੋੜ ਦਿੰਦੀ ਹੈ, ਨਹਿਰ ਨਿਕਲੀ ਨਹੀਂ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਜੇ ਪੰਜਾਬ ਦੇ ਲੋਕ ਕੇਂਦਰ ਦੀ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਭੰਨ ਸਕਦੇ ਆ, ਤਾਂ ਪੰਜਾਬ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਵੀ ਭੰਨ ਸਕਦੇ। ਜ਼ਬਰ ਦੀ ਇੰਤਹਾ ਜਦੋਂ ਹੁੰਦੀ ਆ, ਫਿਰ ਜਨਤਾ ਸੜਕਾਂ ਤੇ ਆਉਂਦੀ ਹੈ। ਅਸੀਂ ਬਹੁਜਨ ਸਮਾਜ ਪਾਰਟੀ ਹਮੇਸ਼ਾ ਅਮਨ ਸ਼ਾਂਤਮਈ ਅੰਦੋਲਨ ਦੇ ਹੱਕ ਵਿੱਚ ਵਾ, ਪਰ ਅਮਨ ਔਰ ਸ਼ਾਂਤੀ ਦੇ ਉੱਪਰ ਪਹਿਰਾ ਦਿੰਦੇ ਹੋਏ ਸੰਗਤਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੋਈ ਵੀ ਕੁਰਬਾਨੀ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਊ। ਵਿਧਾਇਕ ਜੀ ਦੇ ਲੈ ਲਓ।
ਵੱਲੋਂ ਹੁਸ਼ਿਆਰਪੁਰ ਦੇ ਅੰਦਰ ਜੋ ਜਿਨ੍ਹਾਂ ਲੋਕਾਂ ਕੋਲ ਮਲਕੀਅਤ ਦੇ ਹੱਕ ਸੀ, ਰਜਿਸਟਰੀਆਂ ਸੀ, ਉਹਨਾਂ ਦੇ ਘਰ ਅੱਜ ਸਵੇਰੇ ਢਾਉਣ ਦਾ ਜਿਹੜੀ JCB ਜਾਂ ਪ੍ਰਸ਼ਾਸਨ ਆਇਆ, ਤਾਂ ਮੈਂ ਧੰਨਵਾਦੀ ਹਾਂ ਬਹੁਜਨ ਸਮਾਜ ਪਾਰਟੀ ਦੀ ਜ਼ਿਲ੍ਹਾ ਯੂਨਿਟ ਦਾ, ਜਿਨ੍ਹਾਂ ਨੇ ਅੱਗੇ ਹੋ ਕੇ ਜਿਹੜੇ ਆ ਆਮ ਲੋਕਾਂ ਦੇ ਘਰ ਬਚਾਏ। ਮੈਂ ਸਰਕਾਰ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਅੰਦਰ, ਜਿਸ ਤਰ੍ਹਾਂ ਕਰੀਮਪੁਰੀ ਜੀ ਨੇ ਦੱਸਿਆ ਕਿ ਨਹਿਰ ਕੱਢਣ ਦਾ ਖਮਿਆਜਾ ਪੰਜਾਬ ਨੂੰ 10 ਸਾਲ ਭੁਗਤਣਾ ਪਿਆ, ਇਸ ਕਰਕੇ ਆਪਾਂ ਲੋਕਾਂ ਨੂੰ ਇੰਨਾ ਨਾ ਸਤਾਈਏ ਕਿ ਲੋਕ ਤਾਂ ਪਹਿਲਾਂ ਹੀ ਵੱਡੀ ਪੱਧਰ ਤੇ ਤੁਹਾਡੇ ਖਿਲਾਫ ਤਿਆਰ ਹੋਏ ਆ। ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਤੁਹਾਨੂੰ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਗੇ। ਔਰ ਜਿਹੜੇ ਲੋਕ ਹੈ ਜਿਨ੍ਹਾਂ ਦੇ ਆਪਾਂ ਘਰ ਢਾਣ ਜਾ ਰਹੇ ਹਾਂ, ਆਪਾਂ ਲੋਕਾਂ ਨਾਲ ਵਾਅਦਾ ਕਰਕੇ ਆਏ ਸੀ ਵੀ ਅਸੀਂ ਬੇਘਰਿਆਂ ਨੂੰ ਘਰ ਦੇਵਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀ ਦੇਵਾਂਗੇ ਔਰ ਬੇਜ਼ਮੀਨਾਂ ਨੂੰ ਜ਼ਮੀਨ ਦੇਵਾਂਗੇ, ਪਰ ਆਪਾਂ ਪਿਛਲੇ 3 ਸਾਲਾਂ ਦੇ ਅੰਦਰ ਜਿਹੜਾ ਲੋਕਾਂ ਨੂੰ ਕੁੱਟਿਆ ਔਰ ਲੁੱਟਿਆ, ਆਪਣੇ ਵਾਅਦਿਆਂ ਤੋਂ ਭੱਜੇ ਆ। ਇਹ ਮਾਮਲਾ ਅਸੀਂ ਜਿਹੜਾ ਹੁਸ਼ਿਆਰਪੁਰ ਦਾ ਪੰਜਾਬ ਦੀ ਵਿਧਾਨ ਸਭਾ, ਪੰਜਾਬ ਦੀ ਵੈਲਫੇਅਰ ਕਮੇਟੀ ਦੇ ਅੰਦਰ ਵੀ ਲੈ ਕੇ ਜਾਵਾਂਗੇ। ਔਰ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤਾਂ ਜੋ ਅਜਿਹੀਆਂ ਸਰਕਾਰਾਂ ਨੂੰ ਭਜਾਈਏ ਔਰ ਬਹੁਜਨ ਸਮਾਜ ਪਾਰਟੀ ਦਾ ਰਾਜ ਲਾਈਏ। ਤੁਹਾਡਾ ਧੰਨਵਾਦ। ਜੈ ਭੀਮ, ਜੈ ਭਾਰਤ।